Train ਦੇ ਵਿੱਚ ਮਿਲ ਗਏ ਨਰਾਇਣ ਭਗਤ ਤੇ ਸਾਰੇ ਡੱਬੇ ਦੇ ਵਿੱਚ ਗੂੰਜ ਗਏ ਨਰਾਇਣ ਦੇ ਜੈਕਾਰੇ ਤੇ ਨਰਾਇਣ ਦਾ ਗੀਤ ਭਜਨ ਜਿਹੜਾ ਹੈ ਉਹ ਬੜੀ ਬੰਦਗੀ ਦੇ ਨਾਲ ਹੋ ਰਿਹਾ ਤੇ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਕਿ ਨਰਾਇਣ ਭਗਤ ਵੀ ਪਰੇ ਤੋਂ ਪਰੇ ਨੇ ਤੇ ਆਹ ਪੂਰੇ ਡੱਬੇ ਦੇ ਵਿੱਚ ਸਾਧੂ ਸੰਤ ਨੇ ਜਿਹੜੇ ਕੀਰਤਨ ਕਰ ਰਹੇ ਨੇ। ਕੀਰਤਨ ਕੀ ਕਰ ਰਹੇ ਆ? ਹਰੇ ਕ੍ਰਿਸ਼ਨਾ ਹਰੇ ਰਾਮ ਦਾ ਤੇ ਨਾਲ ਹੀ ਨਰਾਇਣ ਦੇ ਨਾਮ ਦਾ ਜਾਪ ਵੀ ਕਰ ਰਹੇ ਆ। ਤਾਂ ਦੋਸਤੋ, ਕਮੈਂਟ ਕਰਕੇ ਨਾ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਨਰਾਇਣ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਵੀ ਵੀਡੀਓ ਦੇ ਵਿੱਚ ਅਸਲ ਵਿੱਚ ਵਾਇਰਲ ਹੋਣ ਵਾਲਾ ਕੀ ਸੀ, ਕਿਉਂਕਿ ਪੂਰਾ ਡੱਬਾ ਹੀ ਜਿਹੜਾ ਇੱਕ, ਅ, ਨਰਾਇਣ ਦੇ ਨਾਮ ਦੇ ਨਾਲ ਗੂੰਜ ਰਿਹਾ। ਉਹ ਪੂਰੀ ਵੀਡੀਓ ਸੁਣਦੇ ਹਾਂ।
Swaminarayan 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 Swaminarayan.
ਲਓ ਜੀ, ਪੂਰੀ ਬੋਗੀ ਦੇ ਵਿੱਚ ਬੈਠੇ ਆ, ਪੂਰਾ ਡੱਬਾ ਜਿਹੜਾ ਸਾਧੂ ਸੰਤਾਂ ਦੇ ਨਾਲ ਘਿਰਿਆ ਹੋਇਆ ਤੇ ਪੂਰੇ ਕਹਿ ਸਕਦੇ ਆ ਵੀ ਡੱਬੇ ਦੇ ਵਿੱਚ ਨਰਾਇਣ ਨਾਮ ਦਾ ਕੀਰਤਨ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਜਿਹੜੇ ਕਮੈਂਟ ਕਰਕੇ ਆਪਣੇ ਜਿਹੜਾ ਜੈ ਸ਼੍ਰੀ ਨਰਾਇਣ ਲਿਖ ਕੇ। ਤਾਂ ਵੀਡੀਓ ਤੁਸੀਂ ਦੇਖੀ ਆ ਦੋਸਤੋ ਵੀ ਕਿਵੇਂ ਨਰਾਇਣ ਦੇ ਨਾਮ ਦਾ ਜਾਪ ਪੂਰੇ ਡੱਬੇ ਦੇ ਵਿੱਚ ਕੀਤਾ ਜਾ ਰਿਹਾ। ਭਗਤ ਵੀ ਪਰੇ ਤੋਂ ਪਰੇ ਨੇ, ਜਗ੍ਹਾ ਨਹੀਂ ਦੇਖਦੇ, ਥਾਂ ਨਹੀਂ ਦੇਖਦੇ, ਪਰ ਜਿਨ੍ਹਾਂ ਨੇ ਭਗਤੀ ਕਰਨੀ ਆ ਉਹਨਾਂ ਦੇ ਲਈ ਕੋਈ ਸਮਾਂ ਜਾਂ ਥਾਂ ਨਿਰਧਾਰਤ ਨਹੀਂ ਹੁੰਦੀ। ਤਾਂ ਆਹ ਦੇਖੋ ਤੁਸੀਂ, ਡੱਬੇ ਦੇ ਵਿੱਚ ਨਰਾਇਣ ਦਾ ਨਾਮ ਗੂੰਜ ਰਿਹਾ। ਤਾਂ ਜੈ ਸ਼੍ਰੀ ਨਰਾਇਣ ਲਿਖ ਕੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।